ਨੇ ਥੱਲੇ ਰੱਖਤੇ।
ਆ ਇੱਥੇ ਤੇ ਰਾਤ ਮਾਰੀ ਜਾਂਦੀ ਆ, ਨਹੀਂ ਕੁਝ ਵੀ। ਸੋਲੀ ਕੱਟ ਦੇਣਾ ਇਹ ਵਿੱਚੋਂ ਤੇ ਨਵੇਂ ਧੋਤੇ ਆ, ਚੱਲ।
ਆਈ ਪੈਣਾ ਸਿਰ ਚ।
ਮਾਰ ਮਾਰ, ਮੇਰੇ ਕਾ ਸੁਨੱਖਾ ਮਿਲਣਾ ਵੀ ਨਹੀਂ ਤੈਨੂੰ ਕਿਤੇ।
ਤੇਰੇ ਵਰਗਾ ਸੁਨੱਖਾ ਚਾਹੀਦਾ ਵੀ ਨਹੀਂ।
ਸੋਹਣਾ ਸੁਨੱਖਾ ਵੀ ਨਹੀਂ ਮਿਲਣਾ।
ਨਾ, ਚਾਹੀਦਾ ਨਹੀਂ।
ਹਾਂ ਤੂੰ, ਹਾਂ ਤੂੰ।
ਆ ਥੂ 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 ਥੂ।
ਹੱਥ ਨਾਲ ਮੂੰਹ ਤੂੰ ਦੇਖ ਨਾ, ਸੜ ਜਾਣੀ ਆ ਉਹ। ਉਧਰ ਮੂੰਹ ਕਰ, ਦੇਖ।
ਕੱਲ ਪਹਿਲੇ ਦੇਖ ਲਏ ਸੀਗੇ ਇਹਨੂੰ ਮੈਂ ਕਿ ਸ਼ਿਮਲਾ ਮਿਰਚਾਂ ਲੱਗਣ।
ਆ ਤਾਂ ਦੇ ਪੱਤੇ ਮੁਰਝਾਉਣ ਲੱਗ ਪਏ ਆ। ਚੱਲ ਚੱਲ ਚੱਲ, ਹਟ ਜਾ ਤੂੰ, ਦੇਖੀ।
ਤੁਹਾਡੇ ਕਰਕੇ ਮੁਰਝਾਏ, ਮੇਰੇ ਕਰਕੇ ਨਹੀਂ।
ਉਧਰ ਆ ਗਿਆ।
ਵਿਚਾਰਾ, ਮੈਂ ਪਿੱਛੋਂ ਆਵਾਜ਼ ਮਾਰਾਂ ਦੀ ਸ਼ਾਰਟ ਹੈ ਤਾਰਾਂ ਚੁਗਲ ਦੌੜਾ।
ਹੁਣ ਥੱਲੇ ਜਾਵੇ, ਮੇਰੇ ਭਾਅ ਖੁੱਲ ਜਾਣੇ ਆ।
ਹੁਣੇ ਖੋਲਦਾ।
ਥੱਲੇ ਡਿੱਗੀਆਂ ਤੇਰੇ।
ਉਹ ਮਾਟੋ ਬੈਠੀ, ਭੋਲੂ ਬੈਠਾ।
ਮੇਰੇ ਭਾਅ ਖੁੱਲ ਜਾਣੇ।
ਭੋਲੂ ਬੈਠਾ ਵਿਚਾਰਾ, ਹੁਣੇ ਭਾਅ ਖੋਲਦਾ ਤੁਹਾਡੇ, ਮੈਂ ਡਿੱਗ ਕੇ ਥੱਲੇ।
ਆਹ ਦੇ ਆ ਸਾਡੀ ਮਾਟੋ ਬੈਠੀ ਕਿੱਥੇ ਆ? ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਵਲੌਗ 'ਚ। ਤੇ ਅਸੀਂ ਮੈਂ ਤਾਂ ਸਵੇਰੇ ਉੱਠ ਗਿਆ ਸੀਗਾ ਤੇ ਘਰ ਵਾਲੀ ਕਹਿੰਦੀ ਕਿ ਮੈਨੂੰ ਵੀ ਸਵੇਰੇ ਵਾਕ ਤੇ, ਮੈਂ ਸੈਰ ਸੂਰ ਕਰਕੇ ਆ ਗਿਆ ਤੇ ਦੇਖਦਾ ਹੁਣ ਉਹ ਉੱਠੀ ਕਿ ਨਹੀਂ। ਮੈਂ ਉੱਤੇ ਆਇਆ ਸੀ ਛੱਤ 'ਤੇ, ਛੱਤ ਤੇ ਆਇਆ, ਮੈਂ ਦੇਖਦਾ ਸੀਗਾ ਤੇ ਟੈਂਕੀ ਟੂੰਕੀ ਭਰੀ ਆ ਪਾਣੀ ਦੀ। ਹਾਂ, ਪਾਣੀ ਦੀ ਟੈਂਕੀ ਤੇ ਭਰੀ, ਪਾਣੀ ਆਇਆ ਸੀਗਾ ਤੇ ਉਹ ਚੜਾ ਕੇ ਰਾਤ ਆਇਆ। ਤੇ ਮੈਂ ਦੇਖਦਾ ਥੱਲੇ ਜਾ ਕੇ ਉੱਠੀ ਕਿ ਨਹੀਂ। ਤੇ ਸਿਹਤ ਨਹੀਂ ਠੀਕ ਸੀ, ਕਹਿੰਦੀ ਮੈਂ ਨਹੀਂ ਜਾਣਾ ਹੈਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇ ਮੈਂ ਵਾਕ ਵੂਕ ਕਰਕੇ ਆ ਗਿਆ ਤੇ ਉਹ ਉੱਠੀ ਨਹੀਂ ਹਜੇ। ਉਹ ਦੇਖਦੇ ਹਾਂ ਥੱਲੇ ਉੱਠੀ ਕਿ ਨਹੀਂ ਹਜੇ। ਮਿਲਦੇ ਉਹਦੇ ਨਾਲ।
ਹੂੰ।
ਉੱਠ ਜਾਓ।
ਹੂੰ, ਉੱਠ ਲੱਗੀ।
ਉੱਠ ਜਾਓ, ਅੱਠ ਵੱਜ ਗਏ।
ਪਿਆ ਅੰਦਰ ਮੈਨੂੰ।
ਕਿੱਥੇ ਆ?
ਭੋਲੂ ਪਿਆ ਮੇਰੇ ਨਾਲ ਅੰਦਰ।
ਕੌਣ ਪਿਆ?
ਭੋਲੂ।
ਕਿੱਥੇ ਆ? ਓਏ, ਆ ਨਾਲ ਸੌਂਦਾ।
ਹੋਰ।
ਓਏ।
ਉਹ ਨਾ ਨਹੀਂ ਲੱਦਣ ਚ।
ਉੱਠ ਜਾਓ। ਕਹਾਂ ਸੁੱਤਾ ਆ? ਓਏ, ਕੀ ਹੋਇਆ?
ਅਰਕ ਖਾਂਦਾ ਮੈਨੂੰ।
ਓਏ, ਤੂੰ ਸੁੱਤਾ ਇੱਥੇ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਇਹ ਰਾਤ ਦਾ ਹੀ ਮੈਨੂੰ ਨਹੀਂ, ਸਵੇਰੇ ਜਦੋਂ ਮੈਂ ਪੰਜ ਵਜੇ ਅੰਦਰ ਆਈ।
ਆਹ ਹੀ ਚੰਗਾ ਤੇਰੇ ਨਾਲੋਂ ਤਾਂ, ਉੱਠ ਕੇ ਬਾਹਰ ਤਾਂ ਨਿਕਲ ਗਿਆ।
ਦੁੱਧ ਦੇ ਦਿਓ, ਰਾਤ ਦਾ ਦੁੱਧ ਮੰਗਣ ਡਿਆ।
ਕੀ ਆ?
ਭੋਲੂ ਨੂੰ ਦੇ ਦਿਓ।
ਉੱਠ ਜਾਓ, ਟਾਈਮ ਦੇਖ ਲਓ।
ਉੱਠਣ ਲੱਗੀ, ਪਾਣੀ ਦੇ ਦਿਓ।
ਅੱਠ ਵੱਜ ਗਏ ਆ।
ਪਾਣੀ ਦੇ ਦਿਓ।
ਪਾਣੀ ਦੇ ਦੋ। ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ। ਚਲ ਫੜ ਲਾ, ਫੜ ਲਾ। ਓਏ, ਦੱਸਾਂ ਤੈਨੂੰ, ਬੋਲੋ ਇੱਧਰ ਆ। ਕੀ ਕਰਨਾ ਤੈਨੂੰ? ਆਇਆ ਓਏ, ਨਹਾਉਣਾ ਆ, ਨਹਾਉਣਾ ਆ, ਨਹਾਉਣਾ ਬਾਥਰੂਮ ਚ। ਆ ਲੈ, ਨਹਾਉਣਾ ਆ, ਪਾਣੀ ਪੀਣਾ ਆ ਤੂੰ। ਹਾਂ, ਸਵਾਹ ਠੀਕ ਰਹੀ ਆ। ਰਾਤੀ ਬਾਰਾਂ ਵਜੇ ਕਹਿੰਦੀ ਇਹ ਐ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਮੇਰਾ ਪਾਸਾ ਉੱਚਾ ਨੀਵਾਂ ਆ। ਹੈਂ?
ਕਹਿੰਦੀ ਉੱਚਾ ਆ, ਮੈਨੂੰ ਸਾਹ ਨਹੀਂ ਆਉਂਦਾ ਕਹਿੰਦੀ।
ਹਾਂ, ਮੈਂ ਡ- ਸਾਹ ਨਾ ਆਵੇ ਮੈਨੂੰ। ਫਿਰ ਮੈਂ ਦੋ ਤਿੰਨ ਵਾਰੀ ਉੱਠੀ ਮੈਂ।
ਹਾਂ।
ਫਿਰ ਮੈਨੂੰ ਐਂ ਲੱਗਾ ਇੱਧਰ ਤੁਹਾਡਾ ਹੱਥ, ਤੁਸੀਂ ਮੇਰਾ ਗਲਾ ਘੁੱਟਣ ਦੇ ਹੋ।
ਹਾਲੀ ਨਾ ਹੋਵੇ ਤਾਂ।
ਹੈਂ, ਫਿਰ ਮੈਂ ਕਿਹਾ ਮੈਂ ਅੰਦਰ ਸੋਣਾ ਹੀ ਨਹੀਂ, ਫਿਰ ਬਾਹਰ ਮੰਜਾ ਡਾਹਿਆ।
ਤੂੰ ਭਰਾਵਾ ਕੱਲੀ ਸੋਇਆ ਕਰ ਫੇ। ਅੱਛਾ, ਮੈਂ ਕਿਹਾ ਸ਼ਾਦ ਨੇ ਗਾਣੇ ਲਾਏ ਹੋ ਆ, ਉਹ ਤਾਂ ਬਾਬੇ ਨਾਨਕ ਦਾ ਨਾਮ ਸੁਣਿਆ। ਆ ਸਵੇਰੇ ਸਵੇਰੇ ਲਾ ਦੇਖਦਾ ਕਿੱਥੋਂ ਆਵਾਜ਼ ਆਉਂਦੀ। ਓਏ ਭੋਲੂ,
ਕਰਕੇ ਦਿਖਾਓ।
ਢਿੱਡ ਅੰਦਰ ਹੀ ਹੈ ਮੇਰਾ।
ਨਾ, ਅੰਦਰ ਕਰੋ ਪਹਿਲੇ ਇਹਨੂੰ, ਇਹਨੂੰ ਸਿਕਸ ਪੈਕ ਚ ਲੈ ਕੇ ਆਓ ਢਿੱਡ ਨੂੰ।
ਸਿਕਸ ਪੈਕ ਕਿੱਥੋਂ?
ਇੱਕ ਟਾਈਮ ਤੇ ਸਿਕਸ। ਕੀ ਉਗਾਉਂਦੇ?
ਉਹ ਮੈਂ ਕਿਹਾ ਇੱਧਰ ਧਨੀਆ ਹੋ ਗਿਆ, ਇੱਧਰ ਸਾਲਾ ਹੋ ਗਿਆ ਨਹੀਂ, ਇੱਧਰ ਹੀ ਬੀਜ ਦਿੰਨੇ ਆ।
ਧਨੀਆ ਉੱਥੇ ਬੀਜਿਆ ਕੀ ਸੀ? ਮੈਨੂੰ ਲੱਗਦਾ ਭਿੰਡੀਆਂ ਬੀਜੀਆਂ ਸੀ, ਹੋਈਆਂ ਨਹੀਂ।
ਭਿੰਡੀਆਂ ਬੀਜੀਆਂ ਹੋਈਆਂ ਹੀ ਇਹ
ਅੱਜ ਪੂਤਨਾ ਲਾ ਕੇ ਨਾ ਆਪਣਾ ਇਹ ਚਟਨੀ ਬਣਾਵਾਂਗੇ। ਹੈ, ਮੇਰਾ ਗਲਾ ਖਰਾਬ ਹੀ ਤਾਂ ਕਰਕੇ ਮੈਂ ਕਈ ਦਿਨਾਂ ਤੋਂ ਚਟਨੀ ਨਹੀਂ ਬਣਾਈ ਪੂਤਨੇ ਦੀ। ਆ ਮੂਲੀ ਦਾ ਪੱਤਾ ਵੀ ਕੀੜਾ ਲੱਗ ਗਿਆ ਇਹਨੂੰ।
ਇੰਨੇ ਦਾ ਰਹਿ ਗਿਆ ਧਨੀਆ। ਖਲਾਓ ਉਹਨੂੰ ਮਿੱਠੇ ਦਾ ਮੰਨ ਲੈ। ਹਾਂ, ਇਹ ਨਹੀਂ ਉੱਠ ਗਿਆ ਮੇਰਾ ਪੁੱਤ।
ਲੈ।
ਆਇਆ ਲੈ। ਹਾਂ, ਦੁੱਧ ਪੀਣਾ ਆ?
ਆਇਆ।
ਚੱਲ। ਹੂੰ।
ਝਾੜੂ ਲਗਾਉਣਾ ਹਲੇ।
ਤਾਂ ਲਗਾਓ।
ਮੈਂ ਤੇਲ ਲਾਉਣ ਡਈ ਸੀ।
ਆਹ ਦੇਖੋ ਟਾਈਮ ਦੇਖੋ ਤੇ ਝਾੜੂ ਲਗਾਉਣ ਦਾ ਟਾਈਮ ਦੇਖੋ।
ਨਹੀਂ ਨਹੀਂ, ਮੈਂ ਤੇਲ ਲਾਇਆ ਸੀ ਮੈਂ ਕਿਹਾ ਫਿਰ ਵਾਲ ਬਿਖਰ ਜਾਂਦੇ ਨੇ।
ਹਾਂ। ਤੇਲ ਨੂੰ ਤੇਲ ਲਾਇਆ ਨਾ।
ਫਿਰ ਉਹ ਆਂਟੀ ਆ ਗਏ।
ਹੂੰ।
ਫਿਰ ਕਦੀ ਕਦੀ ਗੱਲਾਂ ਬਾਤਾਂ ਵੀ ਕਰਨੀਆਂ ਚਾਹੀਦੀਆਂ।
ਗੱਲਾਂ ਬਾਤਾਂ ਦੋ ਘੰਟੇ ਹੋ ਗਏ ਤੁਹਾਨੂੰ ਬੈਠਿਆਂ। ਤੇਰੇ ਠੰਡੀ ਛਾਂ ਕੋਸੀ ਧੁੱਪ ਵਿੱਚ ਤੂੰ, ਦੁਨੀਆ ਦੇ ਛੋਰ ਮੇਰੀ ਚੁੱਪ ਵਿੱਚ ਤੂੰ।
ਤੇ ਗਾਣੇ ਸੋਹਣੇ ਹੁੰਦੇ ਆ ਅੰਮ੍ਰਿਤ ਸਿੰਘ ਦੇ।
ਆ ਲੈ ਸੁਣਿਓ। ਨਵੀਂ ਇੱਕ ਵਹੁਟੀ ਬਣਾਉਣੀ ਸੋਚਦਾ, ਇੱਕ ਘਰ ਵਾਲੀ ਮੈਨੂੰ ਹੋਰ ਚਾਹੀਦੀ। ਆ ਕੀ ਕਰ ਕੀ ਕਰਨ ਦੇ ਆ?
ਮੈਂ ਸੂਟ ਕੱਢਣ ਲੱਗੀ ਸੀਨ ਵਾਸਤੇ।
ਭੈਣ ਚੋ ਸੂਟਾਂ ਦਾ ਘਾਟਾ ਆ, ਅਲਮਾਰੀਆਂ ਭਰੀ ਪਈ ਆ ਸਾਰੀ ਸੂਟਾਂ ਨਾਲ।
ਜਾਣਾ ਨਹੀਂ ਕੋਈ ਮੈਂ।
ਜਾਣਾ ਇੱਥੇ।
ਸੂਟ ਸੀਣਾ ਇੱਕ ਮੈਂ।
ਭੈਣ ਚੋ
ਅਰੇ ਬਾਬਾ, ਪਤਲੇ ਸੂਟ ਚਾਹੀਦੇ ਸੀ,
ਪਤਲੇ ਸੂਟ ਚਾਹੀਦੇ ਆ।
ਗਰਮੀਆਂ ਵਾਲੇ।
ਲਾਇਆ ਨਹੀਂ, ਆਪਣੇ ਆਪ ਲੱਗ ਗਿਆ।
ਹਮ, ਆ ਗ੍ਰੀਨ ਹੈ।
ਹਾਂ ਵਾਲਾ ਉਹ ਜਿਹੜਾ ਫੁੱਲਾਂ ਵਾਲਾ।
ਆ ਆ ਇਹ ਆਲ ਓਵਰ ਹੈ।
ਹਾਂ। ਫਿਰ ਕੀ ਆ?
ਫਿਰ ਇਹਦਾ ਪਲਾਜ਼ੋ ਚੰਗਾ ਲੱਗੂਗਾ, ਇਹਦਾ ਤਾਂ ਬਣ ਜਾਣਾ ਪਲਾਜ਼ੋ ਹਨਾ।
ਹੂੰ।
ਇਹ ਪਿਛਲੇ ਸਾਲ ਦੇ ਲਿਆਂਦੇ ਸੀ, ਫਿਰ ਮੈਂ ਸਿਆਲ ਆ ਗਿਆ।
ਹੂੰ ਹਾਂ, ਨਹਾ ਧੋ ਗਏ ਐਨ ਚੰਗੀ ਤਰ੍ਹਾਂ ਫਰੈਸ਼ ਹੋ ਗਏ। ਹਾਂਜੀ, ਬੈਠੇ ਹੋ?
ਬੇਟੀ ਹੂੰ, ਖੜੀ ਹੋ ਜਾਊ।
ਖੜੀ ਹੋ ਜਾ, ਖੜੀ।
ਮੈਂ ਇੱਥੇ ਵੀਡੀਓ ਸ਼ੂਟ ਕਰਾਂ ਦੀ ਤੇ ਆ ਕੇ ਫੋਨ ਖਿੱਚ ਲਿਆ।
ਵੀਡੀਓ ਸ਼ੂਟ ਕਰਨ। ਫੋਨ ਕਿੱਥੇ ਤੇਰਾ?
ਮੇਰੇ ਔਜ਼ਾਰ ਇੱਥੇ ਹੀ ਫੋਨ ਵਿੱਚ ਸੀ, ਫੋਨ ਆ ਕੇ ਕੱਢ ਲਿਆ।
ਫੋਨ ਕਿੱਥੇ ਆ? ਫੋਨ ਕਿੱਥੇ ਆ?
ਇੱਕ ਮੈਂ ਸੀਰੀਅਸ ਵੀਡੀਓ ਸ਼ੂਟ ਕਰਨ ਦੀ ਸੀਗੀ, ਮੈਂ ਕਿਹਾ ਫਨੀ ਫੂਨੀਆਂ ਬਥੇਰੀਆਂ ਹੋ ਗਈਆਂ, ਥੋੜੀ ਸੀਰੀਅਸ ਵੀਡੀਓ ਸ਼ੂਟ ਕੀਤੀ ਜਾਵੇ।
ਸੀਰੀਅਸ ਵੀਡੀਓ ਤੇਰੇ ਨਾਲੋਂ ਜ਼ਿਆਦਾ ਸੀਰੀਅਸ ਹੈ ਕੋਈ?
ਥੋੜਾ ਮੈਂ ਆਪਣਾ ਕਰੈਕਟਰ ਬਾਹਰ ਕੱਢਾਂ। ਮੇਰੇ ਅੰਦਰ ਇੱਕ ਸੁਪਰਸਟਾਰ ਵੱਸਦਾ ਵਾ ਜਿਹੜਾ ਜਿਹੜਾ ਘੈਂਟ ਐਕਟਿੰਗ ਕਰਦਾ ਵਾ।
ਕਿਹੜਾ ਸੁਪਰਸਟਾਰ ਆ
ਮੈਂ ਕਿਹਾ ਥੋੜੀ ਸੀਰੀਅਸ ਐਕਟਿੰਗ ਕਰਾਂ ਮੈਂ।
ਇਹ? ਹੋਰ ਕੁਛ?
ਸੀਰੀਅਸ ਐਕਟਿੰਗ ਦੇ ਦੋ ਬੋਲ ਬੋਲੇ, ਬੰਦਾ ਆ ਕੇ ਨੇ ਮੇਰਾ ਫੋਨ ਖਿੱਚ ਲਿਆ, ਮੇਰੀ ਸੀਰੀਅਸ ਐਕਟਿੰਗ ਨੂੰ ਹਾਸੇ 'ਚ ਬਦਲ ਦਿੱਤਾ।
ਸਵੇਰ ਦੇ ਉੱਤੇ ਬੈਠੀ ਹੋਆ, ਤੈਨੂੰ ਨੀ ਪਤਾ ਜਾ ਕੇ ਕੰਮ ਕਰਨਾ।
ਹੂੰ ਕੰਮ ਕਰਨਾ ਹੀ ਆ।
ਹੂੰ ਚਲੋ ਉੱਠ।
ਕੀ ਬਣਾਉਣਾ? ਕੰਮ ਕਰਨਾ ਹੀ ਹੈ ਥੱਲੇ ਜਾ ਕੇ।
ਉਹ ਕੀ ਕਹਿੰਦੇ ਨੇ, ਗਾਣਾ ਆਇਆ ਸੀ ਨਾ, ਕਾਲਾ ਸੱਪ ਰੰਗਾ ਸੂਟ ਤੇ ਸਵਾਲਿਆ ਨੀ ਮੁੰਡਿਆਂ ਦੀ ਖੈਰ ਨੀ।
ਇਹ ਸੱਤ ਰੰਗਾ ਨਹੀਂ ਹੈ, ਕਾਲੇ ਰੰਗ ਦਾ ਹੀ ਹੈ ਖਾਲੀ।
ਸੱਪ ਰੰਗਾ ਕਾਲਾ, ਕਾਲਾ ਸੱਪ ਰੰਗਾ ਸੂਟ ਤੇ
ਸੱਪ ਸੱਪ ਰੰਗਾ ਨਹੀਂ ਹੈ ਇਹ। ਵੈਸੇ ਵੀ ਇਹ ਸੂਟ ਨਹੀਂ ਹੈ, ਡਰੈਸ ਹੈ ਇਹ।
ਕਾਲਾ ਸੱਪ ਆ, ਸਪੇਰਨ ਸੱਪ ਨਾਲੋਂ ਘੱਟ, ਸੱਪ ਨਾਲੋਂ ਘੱਟ ਆ ਇਹ।
ਤੁਸੀਂ ਕੀ ਹੋ? ਤੁਸੀਂ ਕੀ ਹੋ? ਤੁਸੀਂ ਦੱਸੋ ਆਪਣਾ।
ਡੰਗ ਜ਼ਹਿਰ। ਉਹ ਬਾਬਾ ਜੀ ਦਾ ਗੁਰਦੁਆਰਾ। ਬਾਬਾ ਜੀ, ਬਾਬਾ ਜੀ, ਇਹਨੂੰ ਅਕਲ ਦੇ ਥੋੜੀ ਇਹ ਦਿਮਾਗ ਪੱਲੇ ਪਾਓ ਇਹਦੇ ਕੁਛ।
ਦੇਖ ਲਓ, ਡੰਗ ਡੰਗ ਨਾ ਮਾਰਦਾ ਤੁਹਾਨੂੰ ਕਿਤੇ। ਹੂੰ ਹੂੰ
ਹੂੰ ਇਧਰ ਆ, ਇਧਰ ਆ, ਤੈਨੂੰ ਦਿਖਾਵਾਂ ਇੱਕ ਚੀਜ਼। ਛੇਤੀ ਆ, ਛੇਤੀ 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 ਆ, ਛੇਤੀ ਛੇਤੀ ਆ। ਆ ਦੇ,
ਕੀ ਹੈ
ਆ ਦੇ, ਤੂੰ ਦੇਖੇ ਨਹੀਂ ਨਾ ਕਦੀਆਂ ਦੇ।
ਇਹ? ਕੀ ਹੈ?
ਆ ਦੇਖੋ, ਆ ਆ ਫੁੱਲ ਉੱਗਿਆ ਸ਼ਿਮਲਾ ਮਿਰਚ।
ਕੀ ਹੈ?
ਹੱਥ ਨਾਲ ਮੂੰਹ ਤੂੰ ਦੇਖ ਨਾ, ਸੜ ਜਾਣੀ ਆ ਉਹ।
ਹੁਣ ਤਾਂ ਮੈਨੂੰ ਪਤਾ,
ਉਧਰ ਮੂੰਹ ਕਰ, ਦੇਖ ਨਾ।
ਕੱਲ ਪਹਿਲੇ ਦੇਖ ਲਏ ਸੀਗੇ ਇਹਨੂੰ ਮੈਂ ਕਿ ਸ਼ਿਮਲਾ ਮਿਰਚਾਂ ਲੱਗਣ ਦਈਆਂ ਇਹਨੂੰ।
ਆ ਤਾਂ ਇਹਦੇ ਪੱਤੇ ਮੁਰਝਾਉਣ ਲੱਗ ਪਏ ਆ। ਚੱਲ ਚੱਲ ਚੱਲ, ਹਟ ਜਾ, ਤੂੰ ਦੇਖੀ ਨਾ।
ਅੱਛਾ ਜੀ, ਤੁਹਾਡੇ ਕਰਕੇ ਮੁਰਝਾਏ, ਮੇਰੇ ਕਰਕੇ ਨਹੀਂ ਮੁਰਝਾਏ। ਉਹ ਪਹਿਲੇ ਤੇ ਮੁਰਝਾਏ ਸੀਗੇ।
ਹਾਂ, ਉਹ ਉਹਨੂੰ ਭੈਣ ਉਹਨੂੰ ਵੀ ਨਹੀਂ ਲੱਗਣੇ ਬੈਂਗ, ਉਹ ਬੈਂਗਣ ਕਹਿਤਾ, ਟਮਾਟਰ।
ਟਮਾਟਰ ਕੋਈ ਨਹੀਂ, ਟਮਾਟਰ ਬਾਜ਼ਾਰੋਂ ਵੀਹ ਰੁਪਏ ਕਿਲੋ ਲੈ ਆਇਓ।
ਦੇਖ ਲਿਆ ਇਹਨੇ ਬੂਟੇ ਨੂੰ। ਮੂੰਹ ਤੇਰਾ ਟਮਾਟਰਾਂ ਵਰਗਾ ਹੀ ਆ।
ਨਹੀਂ, ਮੇਰਾ ਮੂੰਹ ਟਮਾਟਰਾਂ ਵਰਗਾ ਨਹੀਂ ਹੈ, ਤੁਹਾਡਾ ਬੈਂਗਣਾ ਵਰਗਾ।
ਹਾਂ, ਹੁਣ ਇਹਨੇ ਦੇਖ ਲਈ ਸ਼ਿਮਲਾ ਮਿਰਚ ਬੂਟੇ ਤਾਂ ਪਤਾ ਨਹੀਂ ਹੋਣੇ ਕਿ ਨਹੀਂ। ਆ ਇਹਨਾਂ ਨੂੰ ਵੀ ਲੱਗੇ ਆ।
ਬਸ ਕਰੋ ਤੁਸੀਂ। ਹਾਂ, ਮੇਰੇ ਕਹਿਣ ਤੇ ਤਾਂ ਸ਼ਿਮਲਾ ਮਿਰਚ ਦੇ ਬੂਟੇ ਨਹੀਂ ਨਾ ਹੋਣੇ ਹੈਗੇ।
ਉਹ ਤੇਰੇ ਕਹਿਣ ਤੇ ਨਹੀਂ ਹੋਣੇ, ਮੂੰਹ ਤੇਰਾ ਉਦਾਂ ਦਾ ਨਾ ਚੱਬਾ ਜਿਹਾ।
ਮੇਰਾ ਨਾ ਡੋ ਡੋਸਾ ਖਾਣ ਦਾ ਮਨ ਹੈ, ਮੈਨੂੰ ਕੋਈ ਡੋਸਾ ਭਿਜਵਾ ਦਿਓ।
ਤੂੰ ਤਾਂ ਛਿੱਤਰ ਹੀ ਖਾਊਂਗੀ ਹੁਣ ਮੈਨੂੰ ਲੱਗਦਾ। ਦਿਨ ਚੜ ਗਿਆ ਦਿਨ,
ਦਵਾਈਆਂ ਖਾ ਖਾ ਕੇ ਨਾ ਬਸ ਮੈਂ ਹੁਣ ਬਸ ਪਰਹੇਜ਼ ਇੱਕ ਦਿਨ ਦਾ ਹੀ ਛੱਡ ਦਿੱਤਾ, ਹੁਣ ਮੈਂ ਨਹੀਂ ਪਰਹੇਜ਼ ਕਰਨਾ ਯਾਰ। ਡੋਸਾ ਖਾਣਾ ਮੈਂ, ਡੋਸਾ
ਛਿੱਤਰ ਖਾਣੇ ਛਿੱਤਰ।
ਡੋਸਾ ਖਾਣਾ।
ਮੂੰਹ ਤੇਰਾ ਬੈਂਗਣ ਵਰਗਾ ਦਾ।
ਦਸੂਹੇ ਚਲੀਏ ਡੋਸਾ ਖਾਣ?
ਚਲੋ
ਹੂੰ ਕੱਲ ਚੱਲਾਂਗੇ।
ਠੀਕ ਆ, ਲਿਆ ਪੈਸੇ ਦੇ।
ਹੂੰ ਦਸੂਹੇ ਬਹੁਤ ਦੂਰ ਹੈ ਲੇਕਿਨ ਸਾਡੇ ਇੱਥੋਂ ਨਾ, ਕਿਤੋਂ ਹੋਰ ਦੇਖਾਂਗੇ।
ਹੂੰ
ਹੈ ਨਹੀਂ, ਲੇਕਿਨ ਇੱਥੇ ਸਵਾਦ ਨਹੀਂ ਬਣਾਉਂਦੇ ਯਾਰ, ਜੋ ਦਿੱਲੀ ਬਣਾਉਂਦੇ ਨਾ ਅਨੀਅਨ ਡੋਸਾ। ਹਾਂ, ਕਿੱਥੇ ਬਣਾਉਣੇ, ਇੱਕ ਹੀ ਫਲੇਵਰ, ਮਾੜੇ ਜਿਹੇ ਆਲੂ ਪਾ ਦਿੰਦੇ, ਬਸ ਡੋਸਾ ਬਣ ਗਿਆ।
ਚੱਲ ਚੱਲ, ਕੋਈ ਨਹੀਂ।
ਸਵਾਦ ਨਹੀਂ ਆਉਂਦਾ ਮੈਨੂੰ ਇੱਥੇ ਡੋਸਾ ਖਾਣ ਦਾ।
ਹੂੰ ਸਵਾਦ ਨਹੀਂ ਆਉਂਦਾ।
ਹੂੰ
ਮੂੰਹ ਵੀ ਚੱਜ ਦਾ ਹੋਣਾ ਚਾਹੀਦਾ ਨਾ ਖਾਣ ਵਾਲਾ।
ਮੂੰਹ ਜੱਜਦਾ ਹੀ ਹੈ, ਕੋਈ ਸਵਾਦ ਨਹੀਂ ਆਉਂਦਾ ਦਵਾਈਆਂ ਖਾ ਖਾ ਕੇ ਯਾਰ। ਮੈਨੂੰ ਕੁਛ ਇੰਟਰਸਟਿੰਗ ਜਿਹਾ ਦਿਓ ਖਾਣ ਨੂੰ।
ਇੰਟਰਸਟਿੰਗ ਰਹਿਣਾ। ਚਪੇੜਾਂ ਖਾਣੀਆਂ।
ਨਹੀਂ ਚਪੇੜਾ ਮੇਰਾ ਕੁਛ ਨਹੀਂ, ਵੀਡੀਓ ਸ਼ੂਟ ਕਰਦੇ ਕਰਦੇ ਬੰਦਾ, ਮੈਂ ਇੱਥੇ ਵੀਡੀਓ ਸ਼ੂਟ ਕਰਨ ਡਈ, ਇਹ ਵਿਚਾਰਾ ਤੈਰ ਤਾਰਾਂ 'ਚ ਪੈਰ ਫਸ ਗਿਆ, ਵਿਚਾਰਾ ਡਿੱਗਿਆ।
ਆ ਆਸ ਨਾਲ ਡਰ ਜਾਣਾ ਉਹਨਾਂ ਨੇ। ਮੂੰਹ ਤੇਰਾ ਅੱਗੇ ਉਦਾਂ ਦਾ ਆ।
ਉਹ ਵੀਡੀਓ ਉਹ ਪੱਕਾ ਮੈਂ ਬਲੂਪਰ ਵੀਡੀਓ ਚ ਪਾਉਂਗੀ ਉਹ ਵਾਲੀ ਜਦੋਂ ਡਿੱਗੇ ਸੀਗੇ ਹੈਂ।
ਹਾਂ, ਮੂੰਹ ਤੇਰਾ ਅੱਗੇ।
ਵਿਚਾਰਾ, ਮੈਂ ਪਿੱਛੋਂ ਆਵਾਜ਼ ਮਾਰਾਂ ਦੀ ਸ਼ਾਰਟ ਹੈ ਤਾਰਾਂ ਚ ਦੌੜ।
ਤੂੰ ਨਾ ਥੱਲੇ ਜਾਵੇ, ਮੇਰੇ ਭਾਅ ਖੁੱਲ ਜਾਣੇ ਆ।
ਹੁਣੇ ਖੋਲਦਾ।
ਥੱਲੇ ਡਿੱਗੀਆਂ ਤੇਰੇ ਮੇਰੇ ਮੇਰੇ ਭਾਅ ਖੁੱਲ ਜਾਣੇ।
ਉਹ ਮਾਟੋ ਬੈਠੀ, ਭੋਲੂ ਬੈਠਾ, ਭੋਲੂ ਬੈਠਾ ਵਿਚਾਰਾ। ਹੁਣੇ ਭਾਅ ਖੋਲਦਾ ਤੁਹਾਡੇ, ਮੈਂ ਡਿੱਗ ਕੇ ਥੱਲੇ।
ਆਹ ਲੈ, ਆਹ ਸਾਡੀ ਮਾਟੋ ਬੈਠੀ ਕਿੱਥੇ ਆ? ਆਹ ਭੋਲੂ ਆ।
ਭੋਲੂ ਹੈ। ਹੂੰ ਹੁਣ ਡਿੱਗ ਜਾਣਾ ਹੀ ਪੈਰਾਂ 'ਚ ਫਸਾ ਕੇ, ਫਿਰ ਮੈਨੂੰ ਕਹੋਗੇ ਮੈਂ ਡਿੱਗ ਗਿਆ।
ਹੂੰ ਕੀ?
ਹਾਂ,
ਚਲੋ ਜਾਓ ਥੱਲੇ ਕੰਮ ਕਰੋ, ਚੱਲ।
ਕੰਮ ਕਰਨਾ ਹੈ, ਮੈਨੂੰ ਪਹਿਲਾਂ ਸਵਾਦ ਜਿਹਾ ਕੁਝ ਖਵਾਓ।
ਛਿੱਤਰ ਖਾਣੇ ਆ ਹੁਣ ਤੂੰ, ਕੁਛ ਨਹੀਂ ਉਹ ਸਟੈਂਡ ਖਾ ਲਾ ਉੱਥੇ ਬੈਠੀ।
ਇਹ ਟਾਲੀ ਮੋੜ ਚੱਲੇ ਤੁਸੀਂ?
ਹਾਂ।
ਨਹੀਂ, ਟਾਲੀ ਮੋੜ ਬੋਲਣਾ ਨਹੀਂ ਹੈਗਾ। ਇਹ ਮੇਰੇ ਲਈ ਮਿਠਾਈ ਲਿਆਓਗੇ ਥੋੜੀ ਜਿਹੀ?
ਕਾਹਦੀ?
ਸਵੀਟ ਡਿਸ਼ ਲਿਆਓਗੇ? ਮੈਨੂੰ ਮਿੱਠਾ ਜਿਹਾ ਖਾਣ ਨੂੰ ਮਨ ਕਰੀ ਜਾਂਦਾ।
ਸਾਲੀ ਮੇਰੇ ਨਾਲ ਸਵੀਟ ਡਿਸ਼ ਹੈਗੀ ਕੋਈ ਦੱਸ? ਹੈਂ?
ਚਲੋ ਯਾਰ, ਦੇਰ ਦੇਰ ਹੋ ਗਈ ਜ਼ਿਆਦਾ,
ਚਲੋ
ਚਲਿਏ।
ਚਲੋ ਚਲੋ, ਫੇਰ ਮਟਰ ਕੱਢ ਦੋ, ਚੌਲ ਬਣਾਉਣੇ ਆ।
ਸਬਜ਼ੀ ਕੀ ਬਣਾਉਣੀ ਹੈ?
ਆਲੂ ਮਟਰ।
ਆਲੂ
ਨਹੀਂ, ਮੈਨੂੰ ਕੀ ਪਤਾ ਕੀ ਬਣਾਉਣਾ ਹੁਣ, ਮੈਂ ਤਾਂ ਆਲੂ ਮਟਰ,
ਕੀ ਬਣਾਉਣਾ? ਆਲੂ ਮਟਰ ਕੀ ਕਿਹਾ ਸੀ ਤੁਸੀਂ? ਮਟਰ ਵਾਲੇ ਚੌਲ ਵੀ ਬਣਾਉਣੇ ਤੇ ਆਲੂ ਮਟਰ ਵੀ ਬਣਾਉਣੇ।
ਮਟਰਾਂ ਵਾਲੇ ਚੌਲ ਬਣਾਉਣੇ, ਨਾਲ ਦਾਲ ਬਣਾ ਲੈਂਦੇ ਆ।
ਦਾਲ ਬਣਾਉਣੀ ਨਾਲ ਫਿਰ, ਠੀਕ ਹੈ।
ਤੁਸੀਂ ਮਟਰ ਕੱਢੋ, ਮੈਂ ਲੈ ਕੇ ਆਇਆ ਚੌਲ, ਸੌਦਾ ਪਾ ਕੇ ਲਿਆਉਣਾ। ਹੈਂ, ਤੂੰ ਮੂੰਹ ਮਾੜਾ ਬੜਾ ਸਿੱਧਾ ਕਰ ਲਾ ਵਿੰਗਾ ਜਿਹਾ, ਠੀਕ ਆ?
ਠੀਕ ਹੈ।
ਡਰ ਜਾਣਾ ਉਹਨਾਂ ਨੇ। ਹਾਂ, ਚੱਲ ਚੱਲ, ਖੜੀ ਆ ਇੱਥੇ, ਚੱਲ ਥੱਲੇ ਚੱਲ।
ਸਮਾਨ ਸਮੇਟੋ ਸਾਰਾ।
ਮੈਂ ਨਹੀਂ ਸਟੈਂਡ ਚੱਕ ਤੇ ਥੱਲੇ ਜਾ।
ਮਾਈਕ ਕਿੱਥੇ ਨੇ?
ਮਾਈਕ ਮੈਂ ਰੱਖ ਦਿੱਤੇ ਆ।
ਠੀਕ ਆ, ਚਲੋ।
ਵੀਡੀਓ ਜੀ, ਅਸੀਂ ਨਾ ਵੀਡੀਓ ਸ਼ੂਟ ਕੀਤੀਆਂ ਆ, ਤਿਆਰ ਤਿਊਰ ਹੋ ਕੇ ਨੇ, ਨਹਾਤਾ ਨਹੀਂ ਪਰ ਮੈਂ ਨਹਾਤਾ, ਉਹਦੇ ਕੱਪੜੇ ਕੁਪੜੇ ਪਾ ਲਏ ਆ।
ਹੂੰ ਹੂੰ ਹੂੰ
ਹੈਂ। ਠੀਕ ਆ, ਇੰਨੀ ਗਰਮੀ ਬੰਦਾ ਨਹਾ ਲਵੇ।
ਹਾਂ, ਮੈਂ ਨਹੀਂ ਨਹਾਤਾ।
ਠੀਕ ਆ, ਤੇ ਵੀਡੀਓ ਸ਼ੂਟ ਕੀਤੀ ਆ ਅਸੀਂ, ਤੇ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗੀਆਂ ਤਾਂ ਤੁਸੀਂ ਮਤਲਬ ਕਿ ਦੇਖਿਓ ਹਨਾ ਵੀਡੀਓ ਹੋਈ।
ਹੂੰ ਹਲੇ ਐਡਿਟ ਵੀ ਕਰਨੀ, ਮੇਰਾ ਐਡਿਟ ਕਰਨ ਦਾ ਵੀ ਕੰਮ ਹੈ।
ਕੋਈ ਗੱਲ ਨਹੀਂ, ਐਡਿਟ ਕਰਨ ਦਾ ਕਰ ਲਾਂਗੇ, ਪਹਿਲਾਂ ਥੱਲੇ ਆ ਕੇ ਰੋਟੀ ਪਾਣੀ ਆ।
ਹੂੰ
ਚਲੀਏ,
ਹੁਣ ਤਾਂ ਦਿਨ ਹੀ ਚੜਿਆ, ਰੋਟੀ ਤੁਹਾਨੂੰ ਹੁਣੇ ਲੱਗ ਗਈ।
ਦਿਨ ਚੜਿਆ ਤੈਨੂੰ ਮੋਤੀਆ ਉੱਥੇ ਲੋਕਾਂ
ਮੈਨੂੰ ਸੁੱਖੀ ਸਾਂਦੀ ਕਿ ਉਹ ਮੋਤੀਆ ਉਤਰਿਆ ਤੁਹਾਨੂੰ ਉਤਰੇ ਮੋਤੀਆ, ਮੈਨੂੰ ਕਿ ਉਤਰੇ ਸੁੱਖੀ ਸਾਂਦੀ।
ਹੈ ਹੈ ਲੋਕ
ਐਵੇਂ ਦਾ ਆਦਮੀ ਰੱਬ ਕਿਸੇ ਨੂੰ ਨਾ ਦੇਵੇ ਜਿਹੜਾ ਆਲਰੇਡੀ ਮੈਨੂੰ ਬਿਮਾਰੀਆਂ ਗਿਫਟ ਦੇ ਦਿੰਦਾ। ਖੰਘ ਨੇ ਤੇ ਮੇਰੇ ਰੋਣੇ ਹਾਲ ਕਰ ਦਿੱਤੇ, ਇੱਕ ਹਫਤਾ ਹੋ ਗਿਆ ਮੈਨੂੰ ਖੰਘ ਨੂੰ, ਹਲੇ ਮੈਨੂੰ ਮੋਤੀਆ ਬਿੰਦ ਦੇਣ ਦਿਆ।
ਗਿਫਟ 'ਚ ਉਹ ਮੈਂ ਦਿੱਤੀ ਹੈ। ਆਪਣਾ ਪਰਹੇਜ਼ ਨਹੀਂ ਕਰਦੀ ਹੈਗੀ, ਆਪਣਾ ਪਰਹੇਜ਼ ਨਹੀਂ ਕਰਦੀ ਹੈਗੀ।
ਮੈਂ ਸਾਰਾ ਪਰਹੇਜ਼ ਕਰਦੀ।
ਹਾਂ, ਹੁਣ ਖੰਘ ਲੱਗੀ ਨਹੀਂ ਤਾਂ
ਚੱਲੋ ਹੁਣ ਥੱਲੇ। ਖੰਘ ਲੱਗੀ ਹੁਣ ਅੱਠ ਦਿਨ ਹੋ ਗਏ, ਮੈਂ ਕੀ ਕਰਾਂ?
ਚੱਲ
ਤੂੰ ਗਾਈ ਹੈ, ਮੈਂ ਗਾਈ ਨਹੀਂ।
ਚੱਲ, ਮੰਨ ਲਿਆ ਤੂੰ ਡੰਗਰ ਆ। ਸ਼ਾਬਾਸ਼।
ਮੈਂ ਨਹੀਂ ਹੂੰ ਡੰਗਰ। ਅਰੇ ਉਹ ਮਾਈਕ ਕਿੱਥੇ ਨੇ? ਥੱਲੇ ਰੱਖਤੇ।
ਹੂੰ ਆ ਇੱਥੇ ਤੇ ਰਾਤ ਮਾਰੀ ਜਾਂਦੀ ਆ, ਨਹੀਂ ਕੁਝ ਵੀ ਸੋਲੀ ਕੱਟ ਦੇਣਾ ਇਹ ਵਿੱਚੋਂ। ਚੱਲ ਚੱਲ ਜਾ ਹੁਣ।
ਚਲੋ ਨਿਕਲੋ ਤੁਸੀਂ ਥੱਲੇ, ਚਲੋ।
ਚੱਲ ਜਾ, ਚੱਲ ਚੱਲ ਥੱਲੇ ਚੱਲ। ਲਓ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ। ਜੇ ਤੁਹਾਨੂੰ ਸਾਡਾ ਬਲੌਗ ਚੰਗਾ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਹਨਾ।
ਤੇ ਡਿਨਰ ਨਹੀਂ ਕਰਨਾ ਹਲੇ?
ਡਿਨਰ ਕਰਨਾ ਆ।
ਫੇਰ ਡਿਨਰ 'ਚ ਆਦਮੀ ਕੀ ਬਣਾਊਗਾ, ਉਹ ਵੀ ਤਾਂ ਦਿਖਾਣਾ ਆਪਾਂ।
ਆਦਮੀ ਨਹੀਂ ਬਣਾਉਂਦੇ ਹੁੰਦੇ ਕੁਝ ਵੀ।
ਕਹਿੰਦੇ ਤਾਂ ਤੁਸੀਂ ਮੈਨੂੰ ਹੋ ਨਾ, ਤੁਸੀਂ ਤਾਂ ਤੁਸੀਂ ਬਣਾਓਗੇ।
ਮੈਂ ਕੁਝ ਨਹੀਂ ਬਣਾਉਣਾ।
ਡਿਨਰ ਤੱਕ ਬਣੇ ਰਹੋ ਸਾਡੇ ਇਸ ਵਲੌਗ 'ਚ, ਫਿਰ ਦਿਖਾਊਗਾ ਇਹ ਆਦਮੀ। ਇਸ ਆਦਮੀ ਨੇ ਉਹ ਚੀਜ਼ ਕੈਪਚਰ ਨਹੀਂ ਕੀਤੀ। ਕੱਪੜੇ ਧੋਣ ਵਾਲੀ ਮਸ਼ੀਨ ਖਰਾਬ ਹੋ ਗਈ। ਮੈਂ ਹੱਥ ਨਾਲ ਧੋਤੇ ਨਹੀਂ ਕਦੀ ਕੱਪੜੇ, ਬਾਥਰੂਮ 'ਚ ਬਹਿ ਕੇ ਮੈਂ ਹੱਥ ਨਾਲ ਕੱਪੜੇ ਧੋਤੇ ਆ। ਉਹ ਨਹੀਂ ਦਿਖਾਇਆ ਇਹਨੇ, ਉਹ ਨਹੀਂ ਦਿਖਾਇਆ, ਆਪਣਾ ਦਿਖਾਤਾ ਇਹਨੇ ਬਸ।
ਮੈਂ ਕੀ ਦਿਖਾਲਦਾ ਆਪਣਾ?
ਇਹਨਾਂ ਢੇਰ ਕੱਪੜੇ ਦਾ ਹੱਥ ਨਾਲ ਧੋਤਾ ਮੈਂ।
ਜਿਹੜਾ ਮੈਂ ਜਿਹੜਾ ਸਾਰਾ ਢੇਰ ਕੱਪੜੇ ਦਾ ਸੁੱਕਣਾ ਪਾਇਆ ਉੱਤੇ, ਉਹ ਨਹੀਂ ਦੱਸਣਾ।
ਸੁੱਕਣੇ ਤੇ ਪਾਇਆ ਨਾ, ਧੋਤੇ ਤੇ ਮੈਂ ਨਾ।
ਦੱਸ ਸੁੱਕਣਾ ਧੋਤੇ ਕਾਹਦਾ ਕੀ, ਦੋ ਮਿੰਟ ਲਾਦੇ ਮਸ਼ੀਨ 'ਚ ਧੋਣ ਨੂੰ।
ਫੇਰ ਇਹ ਦਿਖਾਤਾ ਕਿ ਹਾਂ ਬਈ ਇਹ ਬੈਠੇ ਤੇ ਵੀਡੀਓ ਬਣਾਉਣ ਡਈ ਹੈ। ਇਹ ਨਹੀਂ ਦਿਖਾਇਆ ਮੈਂ ਹੱਥ ਨਾਲ ਕੱਪੜੇ ਧੋਤੇ।
ਚਲੋ ਠੀਕ ਆ, ਚੰਗਾ। ਚੱਲ ਚੱਲ ਚੱਲ, ਨਵੇਂ ਧੋਤੇ ਆ, ਚੱਲ।
ਆਈ ਪੈਣਾ ਸਿਰ 'ਚ।
ਮਾਰ ਮਾਰ, ਮੇਰੇ ਕਾ ਸੁਨੱਖਾ ਮਿਲਣਾ ਵੀ ਨਹੀਂ ਤੈਨੂੰ ਕਿਤੇ।
ਅੱਜ ਹੀ ਉਦਘਾਟਨ।
ਸੋਹਣਾ
ਤੇਰੇ ਵਰਗਾ ਸੁਨੱਖਾ ਚਾਹੀਦਾ ਵੀ ਨਹੀਂ
ਸੋਹਣਾ ਸੁਨੱਖਾ ਵੀ ਨਹੀਂ ਮਿਲਣਾ।
ਨਾ, ਚਾਹੀਦਾ ਨਹੀਂ।
ਹਾਂ ਤੂੰ, ਹਾਂ ਤੂੰ,
ਆਥੂ ਆਥੂ ਥੂ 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 ਥੂ।
ਤੂੰ ਬਾਬਾ ਜੀ ਕਾ ਠੁੱਲੂ, ਮੂੰਹ ਦੇਖੋ ਇਹਦਾ। ਹਾਂ ਤੂੰ।
ਮੇਰਾ ਮੂੰਹ ਬਿਲਕੁਲ ਠੀਕ ਆ, ਤੁਸੀਂ ਲੈ ਲਓ ਬਾਬਾ ਜੀ ਕਾ ਠੁੱਲੂ।
ਮੈਂ ਮੈਂ ਤਾਂ ਕਿਹਾ ਨਹੀਂ ਮੇਰਾ ਮੂੰਹ ਠੀਕ ਆ, ਤੂੰ ਆਪ ਹੀ ਕਿਹਾ ਮੇਰਾ ਮੂੰਹ ਠੀਕ ਆ। ਇਹਦਾ ਮਤਲਬ ਮੂੰਹ ਵਿਗੜਿਆ ਵਿੰਗਾ।
ਹਾਂ ਤਾਂ ਕੋਈ ਗੱਲ ਨਹੀਂ।
ਠੀਕ ਆ,
ਮੇਰੇ ਵਿਊਵਰਸ ਮੈਨੂੰ ਕਮੈਂਟ ਕਰਕੇ ਦੱਸੋ ਕਿ ਮੇਰਾ ਮੂੰਹ ਵਿਗੜਿਆ ਕਿ ਨਹੀਂ ਵਿਗੜਿਆ।
ਨਹੀਂ ਵਿੰਗਾ ਆ, ਠੀਕ ਆ।
ਮੈਨੂੰ ਕਮੈਂਟ ਚਾਹੀਦਾ ਬਸ। ਤੇ ਮੇਰਾ ਵਲੌਗ ਦੇਖਿਓ ਤੇ ਮੈਨੂੰ ਵੀਡੀਓ ਥੱਲੇ ਕਮੈਂਟ ਚਾਹੀਦਾ ਹੈ ਕਿ ਮੇਰੇ ਮੂੰਹ 'ਚ ਕੀ ਪ੍ਰੋਬਲਮ ਹੈ।
ਤੁਹਾਨੂੰ ਨਹੀਂ ਪਤਾ ਲੱਗਣਾ, ਮੈਨੂੰ ਜ਼ਰੂਰ ਪਤਾ।
ਕੋਈ ਗੱਲ ਨਹੀਂ, ਤੁਹਾਨੂੰ ਜਿਨ੍ਹਾਂ ਨੂੰ ਪਤਾ ਲੱਗੂਗਾ ਕਮੈਂਟ ਕਰਕੇ ਦੱਸਿਓ।
ਹਾਂ
ਜਦੋਂ ਵਲੌਗ ਅਪਲੋਡ ਹੋਊਗਾ ਦੇਖਿਓ, ਕਮੈਂਟ ਕਰਕੇ ਦੱਸਿਓ ਕਿ ਮੇਰੇ ਮੂੰਹ 'ਚ ਕੀ ਐਸੀ ਪ੍ਰੋਬਲਮ ਹੈ।
ਹਾਂ, ਚਲੋ ਚਲੋ ਦੇਖ ਲੈਂਦੇ ਆ।
ਮੈਂ ਸਾਲਾ ਵਧੀਆ ਡਾਕਟਰ ਲੱਭਣਾ ਪਹਿਲੇ ਜਾ ਕੇ ਮੈਂ ਮੂੰਹ ਦਾ ਇਲਾਜ ਕਰਾਉਣਾ ਆਪਣਾ, ਮੇਰੇ ਮੂੰਹ 'ਚ ਦਿੱਕਤ ਕੀ ਹੈ।
ਨਹੀਂ, ਡਾਕਟਰ ਦੇ ਨੇ ਸ਼ੁਰੂ ਤੋਂ ਹੀ ਇਦਾਂ ਦਾ।
ਡਾਕਟਰ ਸ਼ੁਰੂ ਤੋਂ ਇਦਾਂ ਦਾ ਤੇ ਡਾਕਟਰ ਹਰ ਬਿਮਾਰੀ ਦਾ ਇਲਾਜ ਕਰਦੇ ਨੇ
ਇਹਦਾ ਮਤਲਬ ਤੇਰਾ ਮੂੰਹ ਵਿੰਗਾ
ਨਾ। ਪਹਿਲੇ ਤੁਸੀਂ ਕਮੈਂਟ ਕਰਕੇ ਦੱਸੋ,
ਮੰਨ ਲਿਆ। ਚਲੋ ਦੇਖਦੇ ਆ ਕਮੈਂਟ ਕਿਹਦਾ ਕਿਹਦਾ ਆਉਂਦਾ।
ਪਹਿਲੇ ਕਮੈਂਟ ਕਰਕੇ ਦੱਸਣਾ ਹੈ, ਫਿਰ ਕਨਫਰਮ ਹੋ ਜਾਏਗਾ, ਫਿਰ ਇਲਾਜ ਹੋਏਗਾ।
ਠੀਕ ਆ, ਚਲੋ ਫਿਰ ਥੱਲੇ ਚਲੋ, ਚਲੋ ਚਲੋ ਥੱਲੇ।
ਥਰਡ ਸਟੈਪ ਹੈ ਇਲਾਜ ਦਾ। ਜੇ ਮੇਰੇ ਸਟੈਂਡ ਲੱਗ ਗਿਆ ਨਾ ਵਾਲਾ ਸਟੈਂਡ ਲੱਗ ਗਿਆ ਮੇਰੇ।
ਸਟੈਂਡ ਲੱਗ ਗਿਆ। ਚੱਲ ਬਾਲ ਨਾ ਕਿੱਲੇ ਜਾਏ, ਰਾਤ ਮੈਂ ਸੌਣਾ ਵੀ ਆ, ਐ ਡਰਨਾ ਫੇ।
ਚਲੋ
ਚਲੋ ਝਾਟਾ ਖਿਲ ਗਿਆ। ਚਲੋ ਦੇਖੀ, ਇਹ ਬੰਦਿਆਂ ਨੇ ਖਾਣੀਆਂ, ਪਸ਼ੂਆਂ ਨੇ ਨਹੀਂ।
ਬਾਬਾ ਕਰ ਤੂੰ ਮੋਟੀ ਦੂਜੀ ਹੈ ਨਾ।
ਤਾਂ ਕਰ ਮੋਟੀ ਤਾਂ ਪਚਰ ਲੋ, ਤਾਂ ਪਚਰਨ ਵਾਲੀ ਹੈਗੀ ਆ ਸਾਡੇ।
ਆ ਲੈ ਲੈ ਬਾ ਹੋ ਗਿਆ,
ਹੈਂ
ਹੋ ਗਿਆ, ਕੱਟ ਦਿੱਤੀ ਮੈਂ। ਵਿੱਚ ਮਿਕਸ ਹੋ ਜਾਣੀ ਹੈ ਦਾਲ ਦੇ। ਅੱਛਾ ਅੱਛਾ, ਆਹ ਧਨੀਆ ਦੁੱਧ ਪਾ ਦਿੰਦੀ ਹਾਂ ਦਾਲ ਚ ਹਨਾ।
ਹੂੰ
ਮੈਨੂੰ ਚੇਤਾ ਕਰਾਤਾ, ਮੈਂ ਕਹਿੰਦੀ ਮੈਂ ਤਾਂ ਖਾ ਲਈ ਦਵਾਈ, ਰਾਤ ਵਾਲੀ ਨਹੀਂ ਖਾਣੀ ਹੁਣ।
ਠੀਕ ਆ।
ਉਹ ਤੇ ਖਾ ਲਓ ਨਾ।
ਮੈਨੂੰ ਕਿਹੜੇ ਕੰਮ ਲਾਤਾ ਕਾਲੇ ਮੂੰਹ ਵਾਲੀ ਨੇ, ਵਿੰਗੇ ਮੂੰਹ ਵਾਲੀ ਨੇ। ਐ ਸ਼ਰਮ ਨਹੀਂ ਆਉਂਦੀ ਐ।
ਆਹ ਮੈਂ ਦੋ ਕੱਢੇ ਸੀ।
ਇਹ ਫਾਇਦਾ ਹੋਇਆ ਵਿਆਹ ਕਰਾਉਣ ਦਾ ਤੈਨੂੰ? ਹੈਂ, ਫਾਇਦਾ ਫਾਇਦਾ ਹੋਇਆ ਕੋਈ ਮੈਨੂੰ ਬੱਬੀ ਵਿਆਹ ਕਰਾਉਣ ਦਾ?
ਕੀ
ਰਸੋਈਆਂ 'ਚ ਕੰਮ ਤਾਂ ਮੈਨੂੰ ਕਰਨੇ ਪੈਂਦਾ ਨਾ।
ਇੱਧਰ ਰੱਖਦਾ ਤੜਕਾ, ਫਿਰ ਜਲਦੀ ਕਰਨਾ ਤੇ
ਬਾਈ ਤੂੰ ਦਵਾਈ ਖਾ ਲਾ,
ਮੈਂ ਚੱਲੀ ਹੂੰ। ਉੱਧਰ ਰੱਖ ਦਿੰਦੀ ਤੜਕਾ ਨਾ, ਤੇ ਛੇਤੀ ਹੋ ਜਾਣਾ, ਉੱਥੇ ਤਾਂ ਲੱਗੇ ਰਹੋਗੇ।
ਕੋਈ ਗੱਲ ਨਹੀਂ। ਮੈਂ ਕਿਹੜਾ ਸ਼ਾਨਦਾਰ ਛਕਾ।
ਨੋ।
ਗਾੜੀ ਆਈ ਕੱਲ ਦੇਖਣ ਦੇ ਆ।
ਪੜਿਆ ਪਿਆਜ਼ ਮਿਕਸ ਹੋ ਜਾਊਗਾ ਨਾ, ਫਿਰ ਮੈਂ ਦਾਲ ਖੋਲ ਕੇ ਦੇਖ ਲੈਂਦੀ ਹਾਂ।
ਐ ਨਾਲ ਦਵਾਈ ਵੀ ਖਾਣੀ ਸੀਗੀ।
ਅਰੇ ਬਾਬਾ, ਚੱਲੀ ਹੂੰ ਮੈਂ, ਦਵਾਈ ਖਾਣ।
ਆਹ ਦੇਖੋ, ਵਿਆਹ ਕਰਾ ਕੇ ਤੜਕੇ ਲਾਉਣੇ ਪੈਂਦੇ ਆ। ਕੁਛ ਆਪ ਮੇਰਾ ਕੋਈ ਫਾਇਦਾ ਆ ਵਿਆਹ ਕਰਾਉਣ ਦਾ, ਦੱਸੋ ਭਲਾ ਹੈਂ?